ਕਿਤੇ ਨਾ ਕਿਤੇ ਉੱਥੇ ਡਿਵਾਈਡਰ ਨੇ, ਵੱਡੇ ਵੱਡੇ ਕੰਧਾਂ ਬਣਾਈਆਂ ਗਈਆਂ ਨੇ, ਸੀਮੈਂਟਡ ਕੰਡਿਆਲੀ ਤਾਰ ਫੇਰੀ ਗਈ ਆ।
ਜੇ ਸਾਡੇ ਨੌਜਵਾਨਾਂ ਤੇ ਜਾਂ ਸਾਡੇ ਬਜ਼ੁਰਗਾਂ ਤੇ ਕਿਸੇ ਤੇ ਵੀ ਸਰਕਾਰ ਨੇ ਗਲਤ ਪ੍ਰਯੋਗ ਕਰਿਆ ਤਾਂ ਪੰਜਾਬ haryana ਹਿੱਕ ਡਾਹ ਕੇ ਖੜੂਗਾ। ਕਿਤੇ ਇਹ ਗਲਤ ਫਹਿਮੀ 'ਚ ਨਾ ਸਰਕਾਰ ਰਹਿ ਜਵੇ ਵੀ ਇਹ ਤਾਂ ਫਟੇ ਹੋਏ ਨੇ, ਇਹਨਾਂ ਨੂੰ ਘੇਰ ਕੇ ਇਹਨਾਂ ਦੇ ਡਾਂਗਾਂ ਮਾਰ ਦੋ। ਜਿਹੜੀਆਂ ਹੋਰ ਕਿਸਾਨ ਜਥੇਬੰਦੀਆਂ ਨੇ ਉਹ ਵੀ ਸਾਡੀਆਂ ਆਪਦੀਆਂ ਕਿਸਾਨ ਜਥੇਬੰਦੀਆਂ ਨੇ।
ਠੀਕ ਹੈ।
ਪੰਜਾਬ ਇੱਕ ਆ।
ਇਹ ਬ੍ਰਿਜ ਤੇ 5-7 ਨਾਕੇ ਲਾਤੇ ਵੀ ਪਹਿਲਾ ਨਾਕਾ ਕ੍ਰੋਸ ਕਰ ਜਾਣਗੇ, ਦੂਜਾ ਕਰ ਜਾਣਗੇ, ਤੀਜੇ ਤੇ ਤਾਂ ਰੁਕੇ ਜਾਣਗੇ, ਰੋਕ ਹੀ ਲਵਾਂਗੇ ਅਸੀਂ।
ਜੇ ਤੁਸੀਂ ਪੰਜਾਬ ਨਾਲ ਧੱਕਾ ਕਰਨ ਤੇ ਉਤਰ ਆਏ, ਫਿਰ ਤੁਸੀਂ ਐਂ ਕਰੋ, ਪੰਜਾਬ ਨੂੰ ਸਰਹੱਦੇ ਬਣਾ ਦਿਓ। ਪੰਜਾਬ ਦੇ ਨੌਜਵਾਨ ਪਿੱਛੋਂ ਆਉਣਗੇ, ਉਹ ਤੋੜਨਗੇ, ਫਿਰ ਕਹਿਣਗੇ ਇਹਨਾਂ ਨੇ ਜੀ ਕਾਨੂੰਨ ਹੱਥ ਚ ਲਿਆ। ਤੁਸੀਂ ਤਾਂ ਪਤਾ ਨਹੀਂ ਕੌਣ ਹੋ, ਆਦੀਵਾਸੀ ਲੋਕ ਹੋ ਤੁਸੀਂ। ਦੀਪ ਸਿੱਧੂ ਇੱਕ ਗੱਲ ਕਹਿੰਦਾ ਹੁੰਦਾ ਸੀਗਾ ਵੀ ਸਾਡੇ ਬੱਚਿਆਂ ਦਾ ਭਵਿੱਖ ਦਾਅ ਤੇ ਲੱਗਣਾ, ਉਹ ਦਾਅ ਤੇ ਸਾਡਾ ਲੱਗ ਚੁੱਕਿਆ।
haryana-punjab ਬਾਰਡਰ ਤੇ ਮੌਜੂਦ ਆ shambhu border, ਜਾਣੀ ਕਿ shambhu ਬੈਰੀਅਰ ਆ, ਟੋਲ ਪਲਾਜ਼ਾ, ਜਿੱਥੋਂ ਸੰਪਰਕ ਰਾਜਪੁਰੇ ਤੇ ਅੰਬਾਲੇ ਦਾ ਹੁੰਦਾ। ਇੱਕ ਪਾਸੇ ਰਾਜਪੁਰਾ ਪੰਜਾਬ ਦਾ ਤੇ ਦੂਜਾ ਪਾਸਾ ਅੰਬਾਲਾ ਹਰਿਆਣੇ ਦਾ, ਜਿੱਥੇ ਦੀਆਂ ਤਸਵੀਰਾਂ ਤੁਹਾਨੂੰ ਪਹਿਲਾਂ ਵੀ ਖਬਰਾਂ 'ਚ ਤੁਸੀਂ ਲਗਾਤਾਰ ਦੇਖੀਆਂ ਨੇ ਕਿ ਇੱਥੋਂ ਦੀ ਘੱਗਰ ਲੰਘਦਾ। ਤਸਵੀਰਾਂ ਦਿਖਾਵਾਂਗੇ ਕਿ ਘੱਗਰ ਲੰਘਦਾ, ਘੱਗਰ ਦੇ ਦੋ ਪੁਲ ਨੇ, ਦੋ ਬ੍ਰਿਜ ਨੇ ਆਲੇ ਦਾਲੇ ਜੋ ਪੁਲਿਸ ਛਾਉਣੀ 'ਚ ਤਬਦੀਲ ਨੇ। ਕਿਤੇ ਨਾ ਕਿਤੇ ਉੱਥੇ ਡਿਵਾਈਡਰ ਨੇ, ਵੱਡੇ ਵੱਡੇ ਕੰਧਾਂ ਬਣਾਈਆਂ ਗਈਆਂ ਨੇ, ਸੀਮੈਂਟਡ ਕੰਡਿਆਲੀ ਤਾਰ ਫੇਰੀ ਗਈ ਆ ਅਤੇ ਭਾਰੀ ਪੁਲਿਸ ਫੋਰਸ ਬਲ ਤਾਇਨਾਤ ਨੇ, ਜਾਣੀ ਕਿ ਪੂਰੀਆਂ ਤਿਆਰੀਆਂ ਨੇ ਕਿ ਕਿਸਾਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾਵੇਗਾ। ਜਿਹੜਾ ਕਿਤੇ ਨਾ ਕਿਤੇ ਘੱਗਰ ਦੇ ਵਿੱਚ ਦੀ ਲੰਘਣ ਦਾ ਕੋਈ ਰਸਤਾ ਸੀ, ਉਹ ਵੀ ਜੇਸੀਬੀਆਂ ਨਾਲ ਪੁੱਟ ਦਿੱਤਾ ਗਿਆ ਹੈ ਅਤੇ ਦੋਨੋਂ ਪੁਲ ਨੇ, ਦੋਨੋਂ ਪੁਲ ਪੂਰੇ ਜਾਮ ਕਰ ਦਿੱਤੇ ਹਨ, ਕਿਉਂਕਿ ਇਹ ਪੁਲ ਕ੍ਰਾਸ ਕਰਕੇ ਹੀ ਰਾਜਪੁਰੇ ਤੋਂ ਅੰਬਾਲੇ ਨੂੰ ਜਾਇਆ ਜਾਂਦਾ, ਪਰ ਇਹ ਬਿਲਕੁਲ ਬੰਦ ਕਰਤੇ। ਪੁਲਿਸ ਬਲ ਤਾਇਨਾਤ ਨੇ, ਕਿਤੇ ਨਾ ਕਿਤੇ ਵਾਟਰ ਕੈਨਨ, ਗੱਡੀਆਂ, ਹੋਰ ਸਾਰਾ ਸਿਸਟਮ ਬੁਛਾੜਾ ਮਾਰਨ ਵਾਸਤੇ ਸਾਰੇ ਪੁਲਿਸ ਨੇ ਪ੍ਰਬੰਧ ਕਰੇ ਨੇ ਕਿ ਅੱਗੇ ਨਹੀਂ ਜਾਣ ਦੇਵਾਂਗੇ। ਪਰ ਜਿਹੜੇ ਨੌਜਵਾਨ ਨੇ, ਕਿਸਾਨ ਆਗੂ ਨੇ, ਕੌਮੀ ਕਿਸਾਨ ਯੂਨੀਅਨ ਤੋਂ ਬਾਈ ਜੀ ਉਰੀ ਮੌਜੂਦ ਨੇ। ਬਾਈ ਜੀ, ਕੀ ਨਾਮ ਆਪਣਾ?
ਗੁਰਦੀਪ ਸਿੰਘ ਭੱਟੀ ਜੀ।
ਅੱਛਾ ਗੁਰਦੀਪ ਜੀ, ਤੁਸੀਂ ਪਹੁੰਚੇ ਹੋ ਤਾਂ ਪੁਲਿਸ ਦੇ ਕਿਵੇਂ ਦੇ ਪ੍ਰਬੰਧ ਨੇ? ਤੁਸੀਂ ਦੇਖੋ ਵੀ ਆਹ ਦੇਖੋ, ਉਹਦੇ ਨਾਲ ਪੱਟੇ ਦਿੱਤਾ ਸਾਰਾ ਸਿਸਟਮ, ਇਹ ਵੀ ਇੱਥੋਂ ਪੈਦਲ ਵੀ ਨਾ ਉਤਰ ਸਕੇ ਕੋਈ।
ਦੇਖੋ ਜੀ, ਅਸੀਂ ਹੈਗੇ ਆ ਸੰਯੁਕਤ ਕਿਸਾਨ ਮੋਰਚੇ ਨਾਲ, ਜਿਹੜੀ ਸਾਡੀ ਕਿਸਾਨ ਯੂਨੀਅਨ ਹੈ, ਕੌਮੀ ਕਿਸਾਨ ਯੂਨੀਅਨ, ਸੰਯੁਕਤ ਕਿਸਾਨ ਮੋਰਚੇ ਨਾਲ।
ਜੀ।
ਅੱਜ ਅਸੀਂ ਆਏ ਕਿਉਂ, ਸਾਡਾ ਇਲਾਕਾ ਆਹੀ ਆ, ਖੰਨਾ ਸ਼ਹਿਰ ਆ ਸਾਡਾ।
ਜੀ।
ਅਸੀਂ ਕਿਹਾ ਦੇਖ ਕੇ ਆਈਏ ਵੀ ਕੀ ਹਾਲਾਤ ਜੋ 10 ਦਿਨ ਦੇ ਮੀਡੀਆ ਦੇ ਵਿੱਚ ਦੇਖ ਰਹੇ ਆ ਅਸੀਂ, ਵੀ ਆਹ ਤਾਮਜਾਮ ਲਾ ਰਹੇ ਆ, ਇਹ ਪੱਟ ਰਹੇ ਆ, ਕਿੱਲ ਲਾ ਰਹੇ ਆ, ਸਲੈਬਾਂ ਲਾ ਰਹੇ ਆ, ਮਸ਼ੀਨਰੀ ਦਾ ਗਲਤ ਪ੍ਰਯੋਗ ਕਰ ਰਹੇ ਆ।
ਠੀਕ ਹੈ।
ਜਿਹੜੀਆਂ ਹੋਰ ਕਿਸਾਨ ਜਥੇਬੰਦੀਆਂ ਨੇ ਉਹ ਵੀ ਸਾਡੀਆਂ ਆਪਦੀਆਂ ਕਿਸਾਨ ਜਥੇਬੰਦੀਆਂ ਨੇ।
ਠੀਕ ਹੈ।
ਪੰਜਾਬ ਇੱਕ ਆ, ਇਹ ਨਾ ਸਮਝ ਲੈਣ ਕਿ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਅਲੱਗ-ਅਲੱਗ ਨੇ। ਜੇ ਸਾਡੇ ਨੌਜਵਾਨਾਂ ਤੇ ਜਾਂ ਸਾਡੇ ਬਜ਼ੁਰਗਾਂ ਤੇ ਕਿਸੇ ਤੇ ਵੀ ਸਰਕਾਰ ਨੇ ਗਲਤ ਪ੍ਰਯੋਗ ਕਰਿਆ ਤਾਂ ਪੰਜਾਬ haryana ਹਿੱਕ ਡਾਹ ਕੇ ਖੜੂਗਾ।
ਤਾਂ ਪੂਰੀ ਸਾਡਾ ਜਿਹੜਾ ਸੰਯੁਕਤ ਕਿਸਾਨ ਮੋਰਚਾ SKM ਆ, ਉਹ ਵੀ ਨਾਲ ਖੜੂਗਾ।
ਬਿਲਕੁਲ, ਪਰ ਹੁਣ ਜਿਹੜੀ ਗੱਲਬਾਤ ਗੁਰਦੀਪ ਜੀ ਸਾਹਮਣੇ ਆਈ ਆ ਕਿ ਜਿਹੜਾ SKM ਆ ਦਫਾੜ ਹੋ ਗਏ ਜੀ, ਕਿਤੇ ਨਾ ਕਿਤੇ ਅੱਧੀਆਂ ਯੂਨੀਅਨਾਂ ਚੱਲੀਆਂ ਨੇ, ਅੱਧੀਆਂ ਯੂਨੀਅਨਾਂ ਨੇ ਕੋਈ 16 ਦਾ ਪ੍ਰਦਰਸ਼ਨ, ਕੋਈ ਕਿਵੇਂ ਐਵੇਂ ਜੇ ਹੋ ਸਕਦਾ ਸਰਕਾਰ ਸੋਚੇ ਵੀ ਇਹ ਤਾਂ ਅੱਧੇ ਕੁ ਨੇ, ਅੱਧੇ ਕੁ ਨੂੰ ਤਾਂ ਪੁਲਾਂ ਦੇ ਕੋਲ ਜੀ ਰੋਕ ਲਾਂਗੇ ਅਸੀਂ।
ਦੇਖੋ ਜੀ, ਕੋਈ ਇੱਕ ਨੇ, ਸਾਰਾ ਪੰਜਾਬ ਇੱਕ ਆ, haryana ਇੱਕ ਆ, ਜਿੰਨੀਆਂ 500 ਜਥੇਬੰਦੀਆਂ ਭਾਰਤ ਦੇ ਵਿੱਚ ਕਿਸਾਨ ਜਥੇਬੰਦੀ ਸਾਰੀਆਂ ਇੱਕ ਨੇ। ਵਿਚਾਰਧਾਰਾ ਅਲੱਗ ਹੋ ਸਕਦੀ ਆ, ਕੋਈ ਇਹਨਾਂ ਦਾ ਵੱਖੋ ਵੱਖ ਪ੍ਰੋਗਰਾਮ ਹੋ ਸਕਦੇ ਆ, ਪਰ ਇਹ ਨਾ ਸਮਝਣ ਸਰਕਾਰਾਂ ਵੀ ਇਹ ਵੱਖਰੋ ਵੱਖਰੇ ਇੱਕ ਆ। ਅਸੀਂ ਕਿਸਾਨ ਇੱਕ ਆ, ਕਿਸਾਨ ਦਾ ਲਹੂ ਇੱਕ ਆ, ਸਾਡੀ ਫਸਲ ਇੱਕ ਆ, ਸਾਡੇ ਝੋਨਾ ਇੱਕ ਆ, ਸਾਡੀਆਂ ਮੱਕੀਆਂ, ਸਾਡੀਆਂ ਸਰੋਂ ਇੱਕ ਨੇ, ਸਾਰਾ ਪੰਜਾਬ ਰੰਗਲਾ ਪੰਜਾਬ ਇੱਕ ਆ। ਕਿਤੇ ਇਹ ਗਲਤ ਫਹਿਮੀ 'ਚ ਨਾ ਸਰਕਾਰ ਰਹਿ ਜਵੇ ਵੀ ਇਹ ਤਾਂ ਫਟੇ ਹੋਏ ਨੇ, ਇਹਨਾਂ ਨੂੰ ਘੇਰ ਕੇ ਇਹਨਾਂ ਦੇ ਡਾਂਗਾ ਮਾਰ ਦੋ, ਮਗਰ ਕਿਹਨੇ ਆਉਣਾ? ਇਹ ਗਲਤ ਫਹਿਮੀ 'ਚ ਨਾ ਰਹਿ ਜਵੇ। ਅਸੀਂ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਦੇ ਪੁੱਤਰ ਆ, ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਆ, ਗੁਰੂ ਤੇਗ ਬਹਾਦਰ ਜੀ ਦੇ ਪੋਤੇ ਆ, ਸਾਡੇ ਰਗਾਂ ਦੇ ਵਿੱਚ ਹਰੀ ਸਿੰਘ ਨਲੂਏ ਦਾ ਖੂਨ ਆ। ਫੇਰ ਜੇ ਅਸੀਂ ਆਹ ਤੋੜਾਂਗੇ, ਸਾਡੇ ਨੌਜਵਾਨ ਤੋੜਨਗੇ, ਤੁਸੀਂ ਉਹਨਾਂ ਨੂੰ ਇੱਕ ਨਾ ਕਰੋ, ਪੀਸਫੁਲੀ ਜਾਣ ਦਿਓ। ਅਸੀਂ ਆਪਣੇ ਹੱਕ ਮੰਗਣ ਚੱਲੇ ਆ, ਅਸੀਂ MSP ਦੀ ਮੰਗਣ ਚੱਲੇ ਆ, ਅਸੀਂ ਆਪਣੇ ਪਰਚੇ ਹੋਏ ਨੇ ਉਹ ਰੱਦ ਕਰਾਉਣ ਚੱਲੇ ਆ, ਅਸੀਂ ਜੋ ਸਾਡੇ ਕਿਸਾਨਾਂ ਦੀਆਂ ਰਹਿੰਦੀਆਂ ਮੰਗਾਂ ਉਹ ਪੂਰੀਆਂ ਕਰਨ ਚੱਲੇ ਆ। ਸਾਡਾ ਵੀ ਮੁੱਖ ਪ੍ਰਧਾਨ ਮੰਤਰੀ ਉਨਾ ਹੀ ਆ ਜਿੰਨਾ ਭਾਰਤ ਦਾ, ਖੇਤੀਬਾੜੀ ਮੰਤਰੀ ਵੀ ਸਾਡਾ ਹੀ ਆ।
ਜੀ ਠੀਕ ਹੈ,
ਕਿਉਂ ਜਿੰਨੀ ਫਸਲ ਪੰਜਾਬ ਦੇ ਵਿੱਚ ਹੁੰਦੀ ਆ ਉਨੀ ਫਸਲ ਕਿਸੇ ਸਟੇਟ 'ਚ ਨਹੀਂ ਹੁੰਦੀ।
ਠੀਕ ਹੈ,
ਇਹਨਾਂ ਦਾ ਢਿੱਡ ਪੰਜਾਬ ਭਰਦਾ।
ਠੀਕ ਹੈ,
ਹੁਣ ਪੰਜਾਬ ਜੇ ਆਪਣੇ ਹੱਕ ਮੰਗਣ ਜਾਂਦਾ ਤਾਂ ਉਹਦੇ ਲਈ ਆ ਤਾਮਜਾਮ ਕਰਤਾ। ਫੇਰ ਜੇ ਕੱਲ੍ਹ ਨੂੰ ਪੰਜਾਬ ਦੇ ਨੌਜਵਾਨ ਪਿੱਛੋਂ ਆਉਣਗੇ, ਉਹ ਤੋੜਨਗੇ, ਫੇਰ ਕਹਿਣਗੇ ਇਹਨਾਂ ਨੇ ਜੀ ਕਾਨੂੰਨ ਹੱਥ 'ਚ ਲਿਆ, ਇਹਨਾਂ ਇਹ ਵੱਖਵਾਦੀ। ਜੇ ਅਸੀਂ ਦੇਸ਼ ਦੀ ਸਰਹੱਦ ਤੇ ਲੜੀਏ ਤਾਂ ਅਸੀਂ ਜੈ ਜਵਾਨ, ਜੇ ਅਸੀਂ ਖੇਤੀਬਾੜੀ ਲਈ ਲੜੀਏ ਸਾਨੂੰ ਜੈ ਕਿਸਾਨ ਨਹੀਂ ਕਹਿੰਦੇ, ਸਾਨੂੰ ਵੱਖਵਾਦੀ, ਸਾਨੂੰ ਅੱਤਵਾਦੀ, ਸਾਨੂੰ ਦੇਸ਼ ਧਰੋਹੀ, ਸਾਨੂੰ ਹੁੱਲੜਬਾਜ਼, ਸਾਨੂੰ ਕਿਹੜੇ ਕਿਹੜੇ ਨਾਂ ਲੈ ਕੇ ਨਹੀਂ ਬੁਲਾਇਆ ਜਾਂਦਾ।
ਠੀਕ ਹੈ। ਗੁਰਦੀਪ ਜੀ, ਜੇ ਆਪਾਂ ਦੇਖੀਏ ਇਹ ਬ੍ਰਿਜ ਨੇ, ਉਹ ਦੇਖੋ ਸਾਹਮਣੇ ਤਸਵੀਰਾਂ ਦੇਖਦੇ ਹਾਂ, ਸਭ ਤੋਂ ਪਹਿਲਾਂ ਪੁਲਿਸ ਬਲ ਤਾਇਨਾਤ ਆ ਜੀ, ਕੰਡਿਆਲੀ ਤਾਰ ਲੱਗੀ ਹੋਈ ਆ। ਦੂਜੇ ਨੰਬਰ ਤੇ barricading ਆਈ ਆ, ਵਾਟਰ ਕੈਨਨ ਵਾਲੀ ਬੱਸਾਂ ਖੜੀਆਂ ਨੇ। ਉਦੋਂ ਅੱਗੇ ਆਹ ਦੇਖੋ ਕਿ ਵੱਡੀਆਂ ਵੱਡੀਆਂ ਕੰਧਾਂ ਨੇ, ਇਹ ਤਾਂ ਕਈ ਸਟੈਪ ਜਿਵੇਂ ਕਈ ਨਾਕੇ ਹੁੰਦੇ ਨੇ ਵੀ ਇਹ ਬ੍ਰਿਜ ਤੇ 5-7 ਨਾਕੇ ਲਾਤੇ ਵੀ ਪਹਿਲਾ ਨਾਕਾ ਕ੍ਰੋਸ ਕਰ ਜਾਣਗੇ, ਦੂਜਾ ਕਰ ਜਾਣਗੇ, ਤੀਜੇ ਤੇ ਤਾਂ ਰੁਕੇ ਜਾਣਗੇ, ਰੋਕੇ ਲਵਾਂਗੇ ਅਸੀਂ।
ਮੈਂ ਤਾਂ ਇੱਕ ਗੱਲ ਕਹੂੰਗਾ ਜੀ, ਆਹ ਸਾਡੇ ਸਾਰੇ ਆ ਖੜੇ ਆ ਸਾਡੇ ਸਿਆਣੇ, ਸਾਡੇ ਭਰਾ, ਸਾਡੇ ਬਜ਼ੁਰਗ, ਜੇ ਤੁਸੀਂ ਪੰਜਾਬ ਨਾਲ ਆਹ ਧੱਕਾ ਕਰਨ ਤੇ ਉਤਰ ਆਏ, ਫਿਰ ਤੁਸੀਂ ਐਂ ਕਰੋ ਪੰਜਾਬ ਨੂੰ ਸਰਹੱਦੇ ਬਣਾ ਦਿਓ। ਜੇ ਤੁਸੀਂ ਪੰਜਾਬ ਨੂੰ ਹਿੱਸਾ ਨਹੀਂ ਸਮਝਦੇ ਵੀ ਪੰਜਾਬ ਸਾਡਾ ਨਹੀਂ, ਪੰਜਾਬ ਆਪਣੇ ਹੱਕਾਂ ਲਈ ਨਹੀਂ ਜਾ ਸਕਦਾ, ਪੰਜਾਬ ਹੱਕ ਨਹੀਂ ਮੰਗ ਸਕਦਾ, ਤਾਂ ਤੁਸੀਂ ਐਂ ਕਰੋ ਸਾਨੂੰ ਪੰਜਾਬ ਨੂੰ ਵੱਖਰਾ ਕਰ ਦਿਓ, ਅੱਡ ਕਰ ਦਿਓ। ਤੁਸੀਂ ਸਾਨੂੰ ਆ ਹੁਣ ਵੀ ਤੁਸੀਂ ਸਰਹੱਦਾਂ ਹੀ ਬਣਾ ਕੇ ਸਾਨੂੰ ਇਹੀ ਕਹਿ ਰਹੇ ਹੋ ਵੀ ਤੁਸੀਂ ਤਾਂ ਪੰਜਾਬ ਦੇ ਵੱਖਰੇ ਲੋਕ ਹੋ, ਤੁਸੀਂ ਤਾਂ ਪਤਾ ਨਹੀਂ ਕੌਣ ਹੋ, ਆਦੀਵਾਸੀ ਲੋਕ ਹੋ ਤੁਸੀਂ। ਸਾਨੂੰ ਤਾਂ ਆਹ ਰਿਹਾ ਵੀ ਤੁਸੀਂ ਤਾਂ ਪਿਛੜੇ ਸ਼੍ਰੇਣੀਆਂ ਦੇ ਲੋਕ ਹੋ, ਪਿੱਛੇ ਰਹਿੰਦੇ ਹੋ, ਜੰਗਲਾਂ 'ਚ ਰਹਿੰਦੇ ਹੋ, ਤੁਸੀਂ ਆਹੀ ਕੰਮ ਦਿਖਾ ਰਹੇ ਹੋ। ਆਹ ਬਾਰਡਰ ਸੀਲ ਕਰਨ ਦਾ ਮਤਲਬ ਉਹੀ ਹੋ ਗਿਆ ਨਾ ਤੁਸੀਂ ਇਹ ਕੰਮ ਨਾ ਕਰੋ, ਪੰਜਾਬ ਵੀ ਤੁਹਾਡਾ ਆਪਦਾ। ਅਸੀਂ ਵੀ ਪ੍ਰਧਾਨ ਮੰਤਰੀ ਦੀ ਕਹਿੰਦੇ ਆ, ਅਸੀਂ ਵੀ ਉਹਨੂੰ
ਨਹੀਂ ਨਹੀਂ, ਪਰ ਸਰਕਾਰ ਵੀ ਅੱਗੇ ਆ ਰਹੀ ਆ। ਖੇਤੀ ਮੰਤਰੀ ਇੱਥੇ ਪਹੁੰਚੇ ਸੀ, ਪਹਿਲਾਂ ਮੀਟਿੰਗ ਹੋਈ, ਦੂਜੀ ਮੀਟਿੰਗ 12 ਤਰੀਕ ਦੀ ਫੇਰ ਹੁਣ ਸਮਾਂ ਦਿੱਤਾ ਗਿਆ। ਕੀ ਕਰਦੇ ਆ ਜੀ ਗੱਲਬਾਤ? ਸਰਕਾਰ ਵੀ ਕਿਤੇ ਨਾ ਕਿਤੇ ਆ ਰਹੀ ਹੈ, ਇੱਕ ਕਦਮ ਅੱਗੇ ਆਈ ਹੈ ਸਰਕਾਰ।
ਦੇਖੋ ਜੀ, ਇੱਕ ਗੱਲ ਮੈਨੂੰ ਦੇਖਣ ਨੂੰ ਲੱਗੀ ਆ ਵੀ ਭਗਵੰਤ ਮਾਨ ਸਾਡਾ ਮੁੱਖ ਮੰਤਰੀ ਪੰਜਾਬ ਆ, ਜਿਹੜਾ ਉਹ ਵੀ ਟਕਰਾਅ ਦੀ ਸਥਿਤੀ ਬਣ ਰਹੀ ਆ, ਉਹਨੂੰ ਰੋਕਣ ਲਈ ਸਰਕਾਰ ਅੱਗੇ ਆ ਰਹੀ ਆ।
ਠੀਕ ਹੈ।
ਮਾਨ ਸਾਹਿਬ ਚਾਹੁੰਦੇ ਆ ਵੀ ਦੇਖੋ ਵੀ ਟਕਰਾਅ ਨਾ ਹੋਵੇ ਪੰਜਾਬੀਆਂ ਦਾ।
ਠੀਕ ਹੈ।
ਉਹਨਾਂ ਨੇ ਪਹਿਲਾਂ ਹੀ ਖੇਤੀਬਾੜੀ ਮੰਤਰੀ ਜਾਂ ਹੋਰ ਮੰਤਰੀਆਂ ਨਾਲ ਸਾਡੀ ਉੱਥੇ ਜਿਹੜੇ ਮੇਨ ਆਗੂ ਨੇ ਸਾਡੇ, ਉਹਨਾਂ ਦੀ ਮੀਟਿੰਗ ਕਰਾ ਦਿੱਤੀ ਆ।
ਠੀਕ ਹੈ।
ਅੱਜ ਵੀ 5 ਵਜੇ ਤੋਂ ਬਾਅਦ ਉਹਨਾਂ ਦੀ ਮੀਟਿੰਗ ਹੋਣੀ ਆ। ਮਾਨ ਸਾਹਿਬ ਕਹਿੰਦੇ ਆ ਵੀ ਜੇ ਪੰਜਾਬ ਦਾ ਨੁਕਸਾਨ ਹੋਊਗਾ ਤਾਂ ਪੰਜਾਬੀ ਨੌਜਵਾਨੀਆਂ ਦਾ ਨੁਕਸਾਨ ਹੋਊਗਾ, ਉਹ ਵੀ ਸਾਡੇ ਆਪਦੇ ਕਿਸਾਨ ਦਾ ਨੁਕਸਾਨ ਹੋਣ ਤੋਂ ਬਚਾਇਆ ਜਾਵੇ। ਜੋ ਸਾਡੀਆਂ ਰਹਿੰਦੀਆਂ ਮੰਗਾਂ ਨੇ, ਜੇ ਕਿਤੇ ਉਰੀ ਆ ਕੇ ਉਹ ਐਲਾਨ ਕਰ ਜਾਣ, ਲਿਖਤੀ ਰੂਪ ਚ ਦੇ ਜਾਣ, ਤਾਂ ਸਾਨੂੰ ਦਿੱਲੀ ਜਾਣ ਦੀ ਲੋੜ ਹੀ ਨਾ ਪਵੇ, ਟਕਰਾਅ ਨਾ ਹੋਵੇ।
ਨਹੀਂ ਨਹੀਂ, ਲਿਖਤੀ ਰੂਪ 'ਚ ਤਾਂ ਪਹਿਲਾਂ ਵੀ ਮਿਲਿਆ ਸੀ, ਉਦੋਂ ਵੀ ਲਿਖਤੀ ਰੂਪ 'ਚ ਦਿੱਤਾ
ਨਹੀਂ, ਲਿਖਤੀ ਰੂਪ ਦੇ ਵਿੱਚ ਦੇਖੋ ਜੀ, ਪਹਿਲਾਂ ਤਾਂ ਸਾਡੇ ਤਿੰਨ ਕਾਲੇ ਕਾਨੂੰਨ ਮਾਫ ਕਰੇ ਤੇ ਤਿੰਨ ਕਾਲੇ ਕਾਨੂੰਨਾਂ ਨੂੰ ਮਾਫ ਕਰੇ।
ਜੀ।
ਦੀਪ ਸਿੱਧੂ ਇੱਕ ਗੱਲ ਕਹਿੰਦਾ ਹੁੰਦਾ ਸੀਗਾ ਵੀ ਇਹ ਸਾਡੀ ਜਿਹੜੀ ਲੜਾਈ ਆ, ਸਾਡੀ ਹੋਂਦ ਦੀ ਲੜਾਈ ਆ ਇਹ। ਉਸ ਟਾਈਮ ਸਾਡੇ ਕਿਸਾਨ ਆਗੂ ਉਹਨੂੰ ਸਮਝ ਨਹੀਂ ਪਾਏ। ਚਲੋ ਉਹਨੂੰ ਗਏ ਨੂੰ ਵੀ ਵਿਚਾਰੇ ਨੂੰ ਬਹੁਤ ਸਮਾਂ ਹੋ ਗਿਆ। ਹੁਣ ਲੋਕ ਉਹਨੂੰ ਲੱਭ ਰਹੇ ਨੇ, ਸਰਚਾਂ ਮਾਰ ਰਹੇ ਨੇ ਵੀ ਉਹ ਕੀ ਕਹਿੰਦਾ ਸੀ ਉਸ ਟਾਈਮ। ਜਿਹੜਾ ਉਸ ਟਾਈਮ ਉਹ ਕਹਿ ਗਿਆ ਨਾ, ਉਹ ਸਹੀ ਕਹਿ ਗਿਆ ਵੀ ਸਾਡੇ ਬੱਚਿਆਂ ਦਾ ਭਵਿੱਖ ਦਾਅ ਤੇ ਲੱਗਣਾ, ਉਹ ਦਾਅ ਤੇ ਸਾਡਾ ਲੱਗ ਚੁੱਕਿਆ। ਜੇ ਅਸੀਂ ਆਪਣੇ ਹੱਕ ਮੰਗਣ ਜਾਂਦੇ ਹਾਂ ਤਾਂ ਸਾਨੂੰ ਆ ਸਰਹੱਦਾਂ ਸੀਲ ਕਰਕੇ ਸਾਨੂੰ ਰੋਕਿਆ ਜਾਂਦਾ। ਫਿਰ ਸਾਡੇ ਇੱਥੇ ਵਾਟਰ ਕੂਲਰ ਮਾਰਨਗੇ, ਆਹ ਥੱਲੇ ਤੁਸੀਂ ਘੱਗਰ ਦੇਖ ਰਹੇ ਹੋ, ਘੱਗਰ 'ਚ ਪਾਣੀ ਛੱਡਤਾ, ਇਹ ਸਾਡੇ ਕਿਸਾਨਾਂ ਨੂੰ ਕੁੱਟਣਗੇ, ਡੰਡੇ ਮਾਰਨਗੇ। ਪਹਿਲਾਂ ਵੀ ਅਸੀਂ 800 ਕੁਰਬਾਨੀਆਂ ਦੇ ਚੁੱਕੇ ਹਾਂ। ਕਿਸਾਨ ਪਹਿਲਾਂ ਬਹੁਤ ਪਿੱਛੇ ਹੋ ਚੁੱਕਿਆ ਪੰਜਾਬ ਦਾ ਕਿਸਾਨ। ਕਦੇ ਤਾਂ ਸਾਨੂੰ ਕੁਦਰਤ ਦੀ ਮਾਰ ਪੈਂਦੀ ਆ। ਆਹ ਹੁਣ ਥੋੜ੍ਹੇ ਦਿਨ ਪਹਿਲਾਂ ਗੜੇਮਾਰੀ ਹੋਈ ਆ, ਗੜੇਮਾਰੀ 'ਚ ਕਿੰਨਾ ਨੁਕਸਾਨ ਹੋਇਆ। ਆਹ ਏਰੀਆ ਸਾਰਾ ਬੈਲਟ, ਆਹ ਅੰਬਾਲਾ ਬੈਲਟ ਆ, ਡੇਰਾ ਬਸੀ ਬੈਲਟ, ਆਹ ਸਾਰੀ ਬੈਲਟ ਗੜੇਮਾਰੀ ਦਾ ਸ਼ਿਕਾਰ ਹੋਈ ਆ। ਪਿਛਲੀ ਗਰਮੀ ਦੇ ਵਿੱਚ ਅਸੀਂ ਹੜ੍ਹ ਦਾ ਸ਼ਿਕਾਰ ਹੋਏ ਆ। ਕਿਸਾਨ ਪਹਿਲਾਂ ਹੀ ਕਰਜ਼ਾਈ ਹੋ ਚੁੱਕਿਆ, ਕਿਸਾਨ ਖੁਦਕੁਸ਼ੀਆਂ ਦੇ ਰਾਹ ਤੇ ਤੁਰ ਚੁੱਕਿਆ। ਮੈਂ ਹੱਥ ਜੋੜ ਕੇ ਸਾਡੇ ਪੰਜਾਬ ਦੇ ਸੀਐਮ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ ਵੀ ਚਲੋ ਜੋ ਪਿੱਛੇ ਦੀਆਂ ਸਰਕਾਰਾਂ ਨੇ ਕਰ ਲਿਆ, ਬੇਸ਼ੱਕ ਕਰ ਲਿਆ, ਤੁਸੀਂ ਕਿਸਾਨ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਥ ਦਿਓ। ਪੰਜਾਬ ਨੂੰ ਆਪਾਂ ਖੁਸ਼ਹਾਲ ਬਣਾਈਏ। ਆਪਾਂ ਪੰਜਾਬ ਦੇ ਲੋਕਾਂ ਨੂੰ ਦਿੱਲੀ ਲਿਜਾ ਕੇ ਇੱਕਣ ਮਰਵਾਉਣੇ ਨਹੀਂ ਹੈਗੇ ਆਪਣੇ ਕਿਸਾਨ।
ਠੀਕ ਹੈ,
ਅਸੀਂ ਤਾਂ ਪਹਿਲਾਂ 800 ਕਿਸਾਨ ਆਪਣੇ ਮੁੰਡੇ ਉਹ ਕਰਾ ਲਏ, ਕਿਸੇ ਦੀ ਰੀੜ੍ਹ ਦੀ ਹੱਡੀ ਟੁੱਟ ਗਈ, ਅਜੇ ਤੱਕ ਘਰੇ ਪਏ ਨੇ।
ਬਿਲਕੁਲ ਬਿਲਕੁਲ ਗੁਰਦੀਪ ਜੀ। ਬਾਕੀ ਇੱਕ ਵੱਡੀ ਗੱਲ ਦੇਖਣ ਨੂੰ ਮਿਲੀ ਆ, ਉਹ ਦੇਖੋ ਕੈਮਰੇ ਵੀ ਲਾ ਲਏ, ਸਾਰੇ ਕੈਮਰੇ ਲਾਏ ਨੇ ਅੱਜ ਪ੍ਰਸ਼ਾਸਨ ਪੂਰਾ ਲਾ ਰਿਹਾ, ਕੱਲੇ ਕੱਲੇ ਪੋਲ ਤੇ ਕੈਮਰੇ ਲੱਗੇ ਹੋਏ ਨੇ ਜੀ, ਉਹ ਸਕੈਨ ਕਰਨ ਵਾਸਤੇ ਵੀ ਕਿਹੜੇ ਹੁੱਲੜਬਾਜੀ ਕਰਦੇ ਨੇ, ਕਿਹੜੇ ਬੈਰੀਕੇਡਿੰਗ ਨੂੰ ਸਾਈਡ ਤੇ ਕਰਨਗੇ ਕਿ ਕਾਰਵਾਈ ਹੋਊ। ਇੱਥੋਂ ਤੱਕ ਪ੍ਰਸ਼ਾਸਨ ਨੇ ਪੂਰੇ ਪ੍ਰਬੰਧ ਕਰ ਲਏ। ਜਦੋਂ ਪਹਿਲਾਂ ਦਿੱਲੀ ਗਏ ਸੀ ਉਦੋਂ ਤਾਂ ਕੋਈ ਪ੍ਰਬੰਧ ਨਹੀਂ, ਉਦੋਂ ਤਾਂ ਮੌਕੇ ਦੀਆਂ ਗੱਲਾਂ ਹੋਈਆਂ ਸੀ।
ਮੈਂ ਤਾਂ ਪ੍ਰਸ਼ਾਸਨ ਨੂੰ ਇੱਕ ਗੱਲ ਕਰਦਾ ਵੀ ਜੇ ਤੁਸੀਂ ਆਹੀ ਕੰਮ ਕਰਨਾ ਤਾਂ ਗੋਲੀਓ ਮਾਰ ਦਿਓ, ਬਸ ਗੱਲ ਖਤਮ ਕਰੋ। ਜੇ ਤੁਹਾਨੂੰ ਕਿਸਾਨ ਇੰਨਾ ਹੀ ਬੁਰਾ ਲੱਗਦਾ, ਇਹ ਆਪਣੇ ਹੱਕ ਮੰਗਣ ਲਈ ਤੁਹਾਨੂੰ ਦਿੱਲੀ ਜਾਂਦਾ ਬੁਰਾ ਲੱਗਦਾ, ਤੁਸੀਂ ਆਹ ਕੈਮਰਿਆਂ 'ਚ ਉਸ ਤੋਂ ਬਾਅਦ ਪਿੰਡੋਂ ਪਿੰਡੋਂ ਲੱਭਦੇ ਫਿਰੇਂਗੇ ਹੋ ਵੀ ਕਿਹੜੇ ਨੇ ਹੁੱਲੜਬਾਜੀ ਕਰੀ ਆ। ਹੁਣ ਜਦ ਅਸੀਂ ਦਿੱਲੀ ਜਾਣ ਦਾ ਮਥੇ ਲਿਆ, ਫਿਰ ਅਸੀਂ ਮੂਹਰੇ ਸਾਡੇ ਲੱਖ ਔਂਕੜਾਂ ਹੋਣ, ਲੱਖ ਪਹਾੜ ਹੋਣ, ਲੱਖ ਸਾਡੇ ਦਰਿਆ ਹੋਣ, ਜਦ ਸਾਡੀ ਕੌਮ ਸਾਡੀ ਬਾਰਿਸ਼, ਅਸੀਂ ਬਾਬਾ ਬੰਦਾ ਸਿੰਘ ਬਹਾਦਰ, ਨਰੀ ਸਿੰਘ ਨਲੂਏ ਦੇ ਆ, ਅਸੀਂ ਕਿੱਥੇ ਤੱਕ ਪਹੁੰਚ ਗਏ। ਅਸੀਂ ਆਹ barricade ਤਾਂ ਹੁਣ ਮਾਰਾਂਗੇ ਚੱਕ ਕੇ, ਅੱਧੇ ਘੰਟੇ ਦਾ ਸਮਾਂ ਸਾਨੂੰ ਮਿਲੇ, ਪਰ ਅਸੀਂ ਇਹ ਸਥਿਤੀ ਪੰਜਾਬ ਕੋਈ ਵੀ ਨਹੀਂ ਚਾਹੁੰਦਾ ਹੈਗਾ ਵੀ ਸਾਡੇ ਬੱਚੇ ਇਹ ਕੰਮ ਕਰਨ, ਉਹਨਾਂ ਦੇ ਕੱਲ੍ਹ ਨੂੰ ਸੱਟ ਪੇਟ ਵੱਜੇ, ਉਹ ਮੰਜਿਆਂ ਤੇ ਪੈਣ।
ਠੀਕ ਹੈ,
ਪੰਜਾਬ ਦਾ ਨੌਜਵਾਨ ਦੇਖ ਲਓ, ਕਿਸਾਨੀ ਅੰਦੋਲਨ ਵੇਲੇ ਦਾ ਅੱਜ ਤੱਕ ਮੰਜਿਆਂ ਤੇ ਪਿਆ, ਕਿਸੇ ਦੀ ਰੀੜ੍ਹ ਦੀ ਹੱਡੀ ਟੁੱਟ ਗਈ, ਕਿਸੇ ਸਿਰ ਤੇ ਸੱਟ ਵੱਜੀ, ਕਿਸੇ ਨੂੰ ਅਧਰੰਗ ਹੋ ਗਿਆ, ਕਿਸੇ ਨੂੰ ਕੁਛ ਹੋ ਗਿਆ, ਅੱਜ ਤੱਕ ਕਿਸੇ ਨੇ ਉਹਦੀ ਸਾਰ ਲਈ ਆ? ਅਸੀਂ ਕਹਿੰਦੇ ਹਾਂ ਇਹ ਸਥਿਤੀ ਨਾ ਪੈਦਾ ਹੋਵੇ। ਅੱਜ ਇਸੇ ਕਰਕੇ ਅਸੀਂ ਦੇਖਣ ਆਏ ਸਪੈਸ਼ਲ ਵੀ ਇਹ ਕੀ ਸਥਿਤੀ ਬਣ ਰਹੀ ਆ। ਕੱਲ੍ਹ ਨੂੰ ਇਹਦਾ ਰਿਜ਼ਲਟ ਆ ਜੋ ਉਹ 13 ਨੂੰ ਅਸੀਂ ਕਹਿੰਦੇ ਆ ਮਾੜਾ ਨਾ ਨਿਕਲੇ, ਇਹਨੂੰ ਪੀਸਫੁੱਲੀ ਰਹਿ ਕੇ ਹੀ ਇਹਨੂੰ ਸੁਲਝਾਇਆ ਜਾਵੇ। ਤਾਂ ਸਰਕਾਰ ਤੋਂ ਅਸੀਂ haryana ਸਰਕਾਰ ਨੂੰ ਵੀ ਕਹਿੰਦੇ ਆ ਵੀ ਹਰਿਆਣੇ 'ਚ ਵੀ ਦੇਖੋ ਸਾਡੇ ਨੌਜਵਾਨ ਕਿਸਾਨ ਜਾਂ ਦਲੇਰ ਸਾਡੇ ਜਾਟ ਭਰਾ ਪੂਰੇ ਦਲੇਰ ਨੇ, ਦਬਦੇ ਦੁਬਦੇ ਕਿਸੇ ਤੋਂ ਨਹੀਂ ਹੈਗੇ।
ਠੀਕ ਹੈ।
ਜੇ ਅਸੀਂ
ਪਰ ਇਹ ਇੰਟਰਨੈਟ ਸੇਵਾਵਾਂ ਬੰਦ ਕਰਤੀਆਂ ਜੀ, ਕਈ ਜ਼ਿਲ੍ਹਿਆਂ 'ਚ ਪੂਰਾ ਬੰਦ ਕਰਤਾ ਕਿ ਚਿੜੀ ਨਹੀਂ ਅਸੀਂ ਚੂਕਣ ਦੇਵਾਂਗੇ, ਸਰਕਾਰ ਇਹ ਵੀ ਕਹਿ ਰਹੀ ਹੈ haryana ਦੀ।
ਦੇਖੋ ਜੀ, ਸਰਕਾਰ ਦੇ ਕੋਲ ਸਾਰੀ ਪਾਵਰ ਸਰਕਾਰ ਕੋਲ ਆ, ਇਹ ਤਾਂ ਸਰਕਾਰਾਂ ਕੋਲ ਬਹੁਤ ਪਾਵਰ ਆ, ਤਾਮਜਾਮ ਕਿੱਡੀਆਂ ਕਿੱਡੀਆਂ ਉਹਨਾਂ ਕੋਲ ਮਸ਼ੀਨਰੀ ਆ, ਮਿਲਟਰੀ ਆ, ਕਿੰਨੀਆਂ ਫੋਰਸਾਂ ਨੇ, ਕੁਛ ਵੀ ਕਰ ਸਕਦੇ ਨੇ ਉਹ। ਜੇ ਉਹਨਾਂ ਨੇ ਆਹ ਨੈੱਟ ਬੰਦ ਕਰਤਾ, ਕੱਲ੍ਹ ਨੂੰ ਜੇ ਕੋਈ ਉਰੋਂ ਆਪਣੇ ਕਿਸਾਨ ਆ ਤੋੜ ਕੇ ਲੰਘਣਗੇ, ਮਗਰਲਿਆਂ 'ਚ ਜੋਸ਼ ਪੈਦਾ ਨਾ ਹੋਵੇ ਵੀ ਮਗਰਲਿਆਂ ਨੂੰ ਤੁਸੀਂ ਦੱਬ ਲਓ, ਕੱਲ੍ਹ ਨੂੰ ਕੋਈ ਇਹੋ ਜਿਹੀ ਝਲਕ ਨਾ ਪੈਦਾ ਹੋਵੇ ਜਿਹਦੇ ਕਰਕੇ ਕਿਸਾਨ ਆਪਣੀ ਹੋਂਦ ਦੀ ਲੜਾਈ ਇੱਕ ਏਕੜ ਦਬਦੀ ਨਹੀਂ ਹੈਗੀ, ਜਿਵੇਂ ਦਬਾਉਣ ਨੂੰ ਫਿਰਦੇ ਨੇ, ਆ ਕੈਮਰੇ ਲਾ ਲਏ, ਆਹ ਕਰ ਲਿਆ। ਕੋਈ ਨਾ, ਮੈਨੂੰ ਵੈਸੇ ਲੱਗਦਾ ਵੀ ਇਹ ਜੋ ਮੁੱਦਾ ਇਹ ਬੈਠ ਕੇ ਹੋ ਜਵੇ ਵਧੀਆ।
ਠੀਕ ਹੈ, ਠੀਕ ਹੈ। ਨਹੀਂ, ਵੈਸੇ ਬੈਠਣ ਦੀ ਗੱਲਬਾਤ ਵੀ ਹੋ ਗਈ, ਮੰਤਰੀ ਆ ਰਹੇ ਨੇ, ਕੀ ਲੱਗਦਾ ਕੀ ਸੁਝਾਅ ਦੇਵੋ ਕੇਂਦਰ ਸਰਕਾਰ ਨੂੰ? ਕਿਉਂਕਿ ਮੰਤਰੀ ਆਉਂਦੇ ਨੇ ਉਹ ਇਹੀ ਗੱਲ ਕਹਿੰਦੇ ਨੇ ਵੀ ਠੀਕ ਆ ਜੀ, ਅਸੀਂ ਉੱਪਰ ਗੱਲ ਰੱਖਾਂਗੇ, ਉੱਪਰ ਦੱਸਾਂਗੇ, ਗੱਲਬਾਤ ਕਰਾਂਗੇ, ਮੀਟਿੰਗ ਹੋਊ, ਤੇ ਜੇ ਹੁਣ ਆਉਣਗੇ ਉਹੀ ਗੱਲਬਾਤ ਕਰਨਗੇ ਫੇਰ ਤਾਂ ਨਹੀਂ ਮੁੱਦਾ ਹੱਲ ਹੋਣਾ। ਮੁੱਦਾ ਤਾਂ ਹੱਲ ਹੋਊ ਜੇ ਕਹਿਣਗੇ ਵੀ ਆਹ ਕਰਤਾ ਜੀ।
ਹਾਂ, ਪਿੱਛੋਂ ਉਹ ਆਪਣਾ ਲੈ ਕੇ ਆਉਣ, ਓਕੇ ਕਰਕੇ ਪਿੱਛੋਂ ਸਟੈਂਪ ਲਵਾ ਕੇ ਲੈ ਕੇ ਆਉਣ।
ਠੀਕ ਹੈ,
ਹਾਂ ਵੀ ਆਹ ਦੇਖੋ ਜੀ, ਆਹ ਚੱਕੋ ਤੁਹਾਡਾ ਕਾਗਜ਼, ਆਹ ਤੁਹਾਡਾ ਐਫੀਡੈਵਿਟ ਆ, ਤੁਹਾਡੇ ਜੋ ਮੰਗਾਂ ਨੇ ਤੁਹਾਡੀਆਂ ਸਰਕਾਰ ਨੇ ਮੰਨ ਲਈਆਂ, ਤੁਸੀਂ ਚੁੱਪ ਕਰਕੇ ਜੋ ਤੁਹਾਡੀ 13 ਦੀ ਕਾਲ ਆ ਦਿੱਲੀ ਦੀ ਉਹਨੂੰ ਵਾਪਸ ਲੈ ਲਓ।
ਠੀਕ ਹੈ,
ਆਹ ਤੁਸੀਂ ਕੱਲ੍ਹ ਨੂੰ ਪ੍ਰੈਸ 'ਚ ਦੇ ਦਿਓ, ਨੈੱਟ ਤੇ ਪਾ ਦਿਓ ਵੀ ਸਰਕਾਰ ਤੁਹਾਡੀਆਂ ਮੰਗਾਂ ਤੇ ਸਹਿਮਤ ਆ।
ਠੀਕ ਹੈ।
ਚਲੋ ਅਸੀਂ ਵੀ ਇਹੀ ਚਾਹੁੰਦੇ ਹਾਂ ਵੀ ਸਹਿਮਤ ਹੋਵੇ, ਟਕਰਾਅ ਦੀ ਸਥਿਤੀ ਘਟੇ।
ਠੀਕ ਹੈ, ਬਿਲਕੁਲ ਜੀ। ਜਿਹੜੇ ਕਿਸਾਨ ਆਗੂ ਨੇ ਉਹ ਲਗਾਤਾਰ ਜਿਹੜੇ ਸ਼ੰਭੂ ਬੈਰੀਅਰ ਤੇ, ਸ਼ੰਭੂ ਬਾਰਡਰ ਤੇ ਜਿਵੇਂ ਦੇ haryana ਸਰਕਾਰ ਵੱਲੋਂ ਪ੍ਰਬੰਧ ਕੀਤੇ ਹੋਏ ਨੇ, haryana ਪੁਲਿਸ ਵੱਲੋਂ ਜਿਵੇਂ ਦੀ ਬੈਰੀਕੇਡਿੰਗ ਕੀਤੀ ਹੋਈ ਹੈ, ਦੇਖ ਰਹੇ ਨੇ ਕਿ ਨਹੀਂ ਇਹ ਮਸਲੇ ਹੱਲ ਹੋਣੇ ਨੇ ਟੇਬਲ ਟਾਕ ਤੇ। ਅਤੇ ਹੁਣ ਮੀਟਿੰਗ ਹੋਣੀ ਆ, ਜਦੋਂ ਕੇਂਦਰ ਸਰਕਾਰ ਦੇ ਮੰਤਰੀਆਂ ਨਾਲ ਮੀਟਿੰਗ ਹੋਣੀ ਆ, ਆਗੂਆਂ ਦਾ ਕਹਿਣਾ ਕਿ ਮੀਟਿੰਗ ਹੀ ਇਹ ਪ੍ਰੋਟੈਸਟ ਨੂੰ ਰੋਕ ਸਕਦੀ ਆ। ਜੇਕਰ ਉੱਥੇ ਸਾਰੇ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਮੰਨੀਆਂ ਜਾਣ, ਪੱਕੇ ਤੌਰ ਤੇ ਮੰਨੀਆਂ ਜਾਣ, ਤਾਂ ਹੀ ਇਹ ਜਿਹੜਾ ਪ੍ਰਦਰਸ਼ਨ ਆ ਇਹ ਕੈਂਸਲ ਹੋ ਸਕਦਾ, ਰੱਦ ਹੋ ਸਕਦਾ, ਨਹੀਂ ਤਾਂ ਕਿਸਾਨ ਅੱਗੇ ਵਧਣਗੇ। ਚਾਹੇ ਜਿੰਨੇ ਮਰਜ਼ੀ ਬੈਰੀਗੇਡਿੰਗ ਲਾਤੀ, ਚਾਹੇ ਜਿੰਨੀਆਂ ਮਰਜ਼ੀ ਸੀਮਿੰਟਡ ਕੰਧਾਂ ਬਣਾਤੀਆਂ, ਜੇ ਪ੍ਰਸ਼ਾਸਨ ਰੋਕੂਗਾ ਤਾਂ ਕਿਸਾਨ ਨਹੀਂ ਰੁਕਣੇ। ਜੇ ਰੁਕਣਗੇ ਤਾਂ ਉਹ ਆਪਣੀਆਂ ਮੰਗਾਂ ਨੂੰ ਪੂਰੀਆਂ ਕਰਵਾ ਕੇ ਹੀ ਰੁਕਣਗੇ। ਆਕਾਸ਼ ਮਾਹੀ ਨਾਲ Amandeep Singh Majha, Central Punjab TV, Shambhu.